ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਤਰੀਕ ਹੋ ਗਈ 14 ਜੂਨ, ਟਾਈਮ ਬਾਈ ਹੋ ਗਿਆ 8:15 ਦਾ। ਸਹੀ ਮਸ਼ੀਨ ਆਪਾਂ ਨੇ 8 ਵਜੇ ਚਲਾ ਤੀ। ਤੇ ਬਾਈ ਅੱਜ ਹਾੜ ਦੀ ਪੂਰਨਮਾਸੀ ਕਹਿੰਦਾ, ਹਾੜ ਦੀ ਸੰਗਰਾਂਦ। ਰੱਬ ਬਾਈ ਸਾਰਿਆਂ ਵਾਸਤੇ ਇਹ ਮਹੀਨਾ ਖੁਸ਼ੀਆਂ ਭਰਿਆ ਰਹੇ, ਚੜ੍ਹਦੀ ਕਲਾ ਵਿੱਚ ਰਹੋ ਸਾਰੇ ਜਣੇ। ਹਾੜ ਦੀ ਪੂਰਨਮਾਸੀ ਦੀਆਂ ਮੁਬਾਰਕਾਂ। ਮੁਬਾਰਕਾਂ ਹੀ ਕਹਿ ਸਕਦੇ ਹਾਂ, ਕੀ ਕਹਿ ਸਕਦੇ ਹਾਂ ਜੀ। ਪੂਰਨਮਾਸੀ ਦੀ ਨਹੀਂ, ਹਾੜ ਦੀ ਸੰਗਰਾਂਦ, ਪੂਰਨਮਾਸੀ ਤੋਂ ਯਾਦ ਆਈ ਜਾਂਦੀ ਆ। ਤੇ ਬਾਈ ਬਸ ਕੰਮ ਡਾਵਾਂਡੋਲ ਆ ਹੁਣ। ਚਾਰ ਪੰਜ ਵਾਰੀ ਫੋਨ ਕਰੇ ਤੇ ਮਸ਼ੀਨ ਲਵਾਈ ਆ ਏਜੰਟ ਨੇ। ਜੇ ਕੰਮ ਦਾ ਜ਼ੋਰ ਹੁੰਦਾ, ਫਿਰ ਇੰਨੇ ਫੋਨ ਕਰਨ ਦੀ ਲੋੜ ਨਹੀਂ ਤੀ ਪੈਣੀ। ਬਸ ਅੱਜ ਮੈਨੂੰ ਲੱਗਦਾ ਨਹੀਂ ਵੀ ਅੱਜ ਪੂਰੀ ਦਿਹਾੜੀ ਲੱਗੂਗੀ, ਬਾਕੀ ਦੇਖਦੇ ਆਂ। ਤੇ ਕੰਮ ਬਾਈ ਅੱਜ ਜਾਂ ਕੱਲ੍ਹ ਦਾ ਬਸ, ਵੱਧ ਤੋਂ ਵੱਧ ਪਰਸੋਂ ਟੁੱਟਵਾਂ ਕੰਮ ਮਿਲੂਗਾ ਹੁਣ। ਤੇ ਥੋੜ੍ਹੇ ਬਹੁਤੇ ਵੱਢੇ ਵੇ ਆ, ਉਹ ਜਿਹੜੇ ਰਹਿ ਰੂ ਗਏ, ਕਿਸੇ ਦੇ ਨਰਮ ਸੀਗਾ, ਕਿੱਲਾ ਵੱਢਤਾ, ਕਿਸੇ ਦੇ ਅੱਧਾ ਕਿੱਲਾ ਵੱਢਤਾ, ਐਂ ਚੱਲੂ ਕੰਮ। ਆ ਵੀ ਬਾਈ 1.5 ਕੁ ਕਿੱਲਾ ਹੀ ਆ ਬਸ। ਇਹ ਤੋਂ ਬਾਅਦ ਦੇਖਦੇ ਆ ਮਿਲਦਾ ਕੀ ਕਹਿੰਦਾ, ਕਿਉਂਕਿ ਮਸ਼ੀਨਾਂ ਦੋ ਹਜੇ ਖੜੀਆਂ ਜਿਹੜੀਆਂ ਉਹਦੇ ਕੋਲ ਚੱਲ ਰਹੀਆਂ। ਬਾਕੀ ਦੇਖਦੇ ਆ ਆਪਾਂ ਕਿਵੇਂ ਬਣਦੀ ਹੈ ਗੱਲਬਾਤ। ਲੋ ਬਾਈ, ਅੱਜ ਸਬੱਬ ਬਣਿਆ ਜਿਹੜਾ ਮੈਂ ਤੁਹਾਨੂੰ ਕਹਿ ਰਿਹਾ ਵੀ ਗਰਾਊਂਡ 'ਚ ਮਸ਼ੀਨਾਂ ਖੜੀਆਂ, ਕਰ ਲਓ ਚੈੱਕ। ਇਹ ਵੀਰੇ ਉਹ ਮਸ਼ੀਨਾਂ ਜਿਹੜੀਆਂ ਖੜੀਆਂ ਹੀ ਆ ਬਸ, ਇੱਕ ਆਹ ਖੜੀ ਆ। ਨਵੀਆਂ ਮਸ਼ੀਨਾਂ ਬਾਈ ਸਾਰੀਆਂ, ਦੇਖ ਲਓ, ਕਰ ਲਓ ਚੈੱਕ। ਇੰਨਾ ਬੁਰਾ ਹਾਲ ਆ ਮਸ਼ੀਨਾਂ ਦਾ। ਬੇਨਤੀ ਆ ਬਾਈ, ਹੱਥ ਬੰਨ੍ਹ ਕੇ ਆਪਣੀ ਏਜੰਟ ਨਾਲ ਪਹਿਲਾਂ ਗੱਲ ਕਰਕੇ ਆਇਆ ਕਰੋ। ਆਹ ਕੁਛ ਹੁੰਦਾ ਫਿਰ ਉਰੇ ਆ ਕੇ। ਖੜੇ ਆ ਗਰਾਊਂਡ 'ਚ, ਵਿਚਾਰੇ ਕਿਆ ਕਰਨਗੇ।
ਲਓ ਜੀ, ਟਾਈਮ ਹੋ ਗਿਆ 8:30। ਅੱਜ ਦਾ ਕੰਮ ਨਿਬੜ ਗਿਆ। ਕੰਮ ਤਾਂ ਹੈਗਾ, ਪਰ ਵੱਢਣਾ ਨਹੀਂ, ਸਵੇਰੇ ਵੱਢਾਂਗੇ। 4 ਕਿੱਲੇ ਹੈਗੇ ਆ, ਚੋਕ ਹੋ ਰਹੀ ਆ ਮਸ਼ੀਨ, ਉਹ 'ਚ ਕਬਾੜ ਬਹੁਤ ਆ। ਆਹ ਬਹੁਤ ਔਖਾ ਵੱਢੇ ਅੱਧਾ, ਉਹ 'ਚ ਕਬਾੜ ਆ, ਸਵੇਰੇ ਵੱਢਾਂਗੇ। ਅੱਜ ਬਾਈ ਵੱਢੇ ਵੀ ਘੁੰਮ ਕੇ ਆ ਤੇ ਵੱਢ ਵੀ 21-22 ਕਿੱਲੇ ਹੋ ਗਏ। ਅੱਜ ਜ਼ਿਆਦਾ ਨਹੀਂ ਮਸ਼ੀਨ, 10-11 ਕਿਲੋਮੀਟਰ ਮਸ਼ੀਨ ਸੜਕ ਤੇ ਹੀ ਚੱਲੀ ਆ, ਕਦੇ ਉੱਧਰ ਨੂੰ ਲੰਘ ਗਏ 2 ਕਿੱਲੇ ਵੱਢਣ, ਕਦੇ ਉੱਧਰ ਨੂੰ। ਆਖਰੀ ਚ ਆ ਕੇ 7-7 ਕਿੱਲਿਆਂ ਦੇ ਦੋ ਘੇਰੇ ਮਿਲੇ ਆ ਕੁੱਲ ਮਿਲਾ ਕੇ, ਉਹਨੂੰ ਛੱਡ ਕੇ ਬਾਈ ਉਹ ਰਹਿਣੇ ਆ ਹਜੇ 4 ਕਿੱਲੇ। ਜੇ ਉਹ ਵੀ ਵੱਢਦੇ ਆ ਫੇਰ ਤਾਂ ਹੋ ਜਾਣਗੇ 26, 26-27। ਹੁਣ 21-22 ਕਿੱਲੇ ਹੋ ਗਏ, ਮੋਟਾ ਮੋਟਾ ਜਿਹਾ ਜੋੜਿਆ। ਤੇ ਅੱਜ ਦਾ ਬਾਈ ਕੰਮ ਸਮਾਪਤ ਆ। ਮੌਸਮ ਹੋਈ ਜਾਂਦਾ ਖਰਾਬ, ਪਹਿਲਾਂ ਕਿਣੀਆਂ ਉਤਰ ਆਈਆਂ ਨੇ ਬਰੀਕ ਬਰੀਕ। ਮਸ਼ੀਨਾਂ ਬਾਈ ਚੱਲ ਰਹੀਆਂ ਮਾਰੋ ਮਾਰ। ਇੱਥੇ ਮਸ਼ੀਨ ਚੱਲਦੀ ਸੀ ਪਹਿਲਾਂ ਸਾਹਮਣੇ ਉੱਪਰ, ਉਹ ਉੱਥੇ। ਉਹ ਪਹਿਲਾਂ ਚਲੇ ਗਈ ਤੀ, ਉਹ ਫੇਰ ਆ ਗਈ ਜਾਂ ਕਿਣੀਆਂ ਆਈਆਂ। ਆਹ ਰੌਲਾ ਉਰੇ। ਤੇ ਬਾਈ ਆ ਪਿਛਲੀ ਕਲਿੱਪ ਆਪਾਂ ਜਿਹੜੀ ਤੁਸੀਂ ਦੇਖੀ ਆ, ਉਹ ਬਾਈ ਗਰਾਊਂਡ 'ਚ ਮਸ਼ੀਨਾਂ ਖੜੀਆਂ। ਮੈਂ ਬਾਈ ਬਾਰ-ਬਾਰ ਕਹਿ ਰਿਹਾ, ਕੱਲ੍ਹ ਵੀ ਕਿਹਾ ਸੀ, ਅੱਜ ਫੇਰ ਕਹਿਣਾ, ਮੇਰਾ ਵੀਰ ਆਏਂ ਨਾ ਆਇਆ ਕਰੋ। ਹੁਣ ਉਹ ਟਾਈਮ ਨਹੀਂ ਰਿਹਾ ਵੀ ਜਾ ਕੇ ਮਸ਼ੀਨ ਉੱਥੇ ਖੜ੍ਹਾ ਲਓ, ਪੰਪ ਤੇ ਖੜ੍ਹਾ ਲਓ, ਗਰਾਊਂਡ ਤੇ ਖੜ੍ਹਾ ਲਓ, ਵੀ ਕੋਈ ਲੈ ਜੂ ਆ ਕੇ ਕੋਈ ਨਾ ਕੋਈ। ਬਹੁਤ ਔਖਾ ਵੀਰੇ ਕੰਮ, ਖਰਚੇ ਖੁਰਚੇ ਵੀ ਨਹੀਂ ਪੂਰੇ ਹੋਣੇ। ਐਦਾਂ ਨਾ ਕਰਿਆ ਕਰੋ ਮੇਰਾ ਵੀਰ, ਜਿੱਥੋਂ ਵੀ ਆਉਣਾ ਹੁੰਦਾ, ਜਿਹਦੇ ਕੋਲ ਵੀ ਆਉਣਾ ਹੁੰਦਾ, ਆਪਣੀ ਪੂਰੀ ਗੱਲਬਾਤ ਖੋਲ੍ਹ ਕੇ ਆਇਆ ਕਰੋ। ਟੈਂਕ ਮੂੰਗੀ ਪੂਰਾ ਭਰ ਲਿਆ ਟੈਂਕ ਪਹਿਲਾਂ, ਉਹ ਜੰਮ ਗਈ ਵਿੱਚ, ਉਹ ਪਟਾਉਣ ਲੱਗੇ ਆ। ਤੇ ਲਓ ਜੀ, ਅੱਜ ਦਾ ਬਲੌਗ ਕਰਦੇ ਆ ਸਮਾਪਤ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋ, ਚੜ੍ਹਦੀ ਕਲਾ ਵਿੱਚ ਰਹੋ। ਸੰਗਰਾਂਦ ਦਾ ਦਿਹਾੜਾ ਬਹੁਤ ਵਧੀਆ ਰਿਹਾ ਅੱਜ ਬਾਈ, 21-22 ਕਿੱਲੇ ਵੱਢ ਹੋ ਗਏ। ਮਾਲਕ ਕਿਰਪਾ ਬਣਾ ਕੇ ਰੱਖੇ ਸਾਰੇ ਮੇਰੇ ਵੀਰਾਂ ਤੇ, ਕੰਬਾਈਨ ਵਾਲਿਆਂ ਤੇ। ਮੇਰਾ ਵੀਰ ਬਾਰ-ਬਾਰ ਫੇਰ ਕਹਿ ਰਿਹਾ ਮੈਂ ਅੱਜ ਬਾਈ, ਦੁੱਖ ਆਉਂਦਾ ਕਿਉਂਕਿ ਆਪਣੀਆਂ ਮਸ਼ੀਨਾਂ ਚੱਲਦੀਆਂ, ਆਲੇ ਦੁਆਲੇ ਚੱਲਦੀਆਂ ਸਭ ਕੁਝ। ਮਸ਼ੀਨਾਂ ਵਾਲੇ ਆ ਬਾਈ, ਮਸ਼ੀਨਾਂ ਵਾਲਿਆਂ ਦਾ ਦੁੱਖ ਸਮਝਦੇ ਆ ਵੀ ਕੀ ਭਾਅ ਵੇਚਦੀ ਆ। ਜਦੋਂ ਮਸ਼ੀਨ ਸੀਜ਼ਨ ਦਾ ਟਾਈਮ ਹੋਵੇ, ਮਸ਼ੀਨਾਂ ਖੜੀਆਂ ਹੋਣ, ਬਹੁਤ ਦੁੱਖ ਲੱਗਦਾ। ਅੱਜ ਦੁਪਹਿਰ ਦੀ ਕਲਿੱਪ ਆ ਉਹ ਜਿਹੜੀ ਆਪਾਂ ਨੇ ਬਣਾਈ ਸੀ, ਰੋਟੀ ਲੈਣ ਗਿਆ ਸੀਗਾ ਮੈਂ ਉਦੋਂ। ਦੇਖ ਲਓ ਵੀ 10-11 ਮਸ਼ੀਨਾਂ ਗਰਾਊਂਡ 'ਚ ਖੜੀਆਂ ਨੇ। ਸੀਜ਼ਨ ਪੂਰਾ ਚੱਲ ਰਿਹਾ, ਐਂਡ ਹੋਣ ਵਾਲਾ ਕੰਮ ਹਜੇ ਹੈਗਾ 2-3 ਦਿਨ ਦਾ। ਉਹ ਮਸ਼ੀਨਾਂ ਖੜੀਆਂ ਬਾਈ, ਦੁੱਖ ਹੁੰਦਾ, ਕੋਈ ਫਾਇਦਾ ਨਹੀਂ। ਮੇਰਾ ਵੀਰ ਬਾਰ-ਬਾਰ ਕਹਿ ਰਿਹਾ, ਏਜੰਟ ਨਾਲ ਗੱਲ ਕਰਕੇ ਆਇਆ ਕਰੋ, ਜਿਹਦੇ ਕੋਲ ਵੀ ਆਉਣਾ ਹੁੰਦਾ ਆਪਣੀ ਗੱਲਬਾਤ ਖੋਲ੍ਹ ਕੇ ਏਰੀਆ ਦੇਖ ਕੇ ਜਾਇਆ ਕਰੋ। ਚਲੋ ਜੀ, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ ਬਲੌਗ 'ਚ। ਧੰਨਵਾਦ।